ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ।
ਨਾ ਪੇਕਿਆਂ ਦੀ ਨਾ ਸਹੁਰਿਆਂ ਦੀ, ਮੈਨੂੰ ਸਾਰੇ ਕਹਿਣ ਬੇਗਾਨੀ ਮਾਂ। ਓਦਾਂ ਤੇ ਕੁਝ ਹੋਇਆ ਨੀ, ਤੂੰ ਜਿੱਦਾਂ ਸੀ ਹੈ ਆਨੀ ਮਾਂ। ਜਦ ਮੰਗ ਹੀ ਮੈਂ ਕੁਝ ਸਕਦੀ ਨਹੀਂ, ਕੀ ਫਾਇਦਾ ਟੁੱਟ ਗਏ ਤਾਰਿਆਂ ਦਾ। ਮੇਰਾ ਨਾ ਕੋਈ ਘਰ ਹੋਇਆ, ਮੈਂ ਮਾਏ ਜੋੜਦੀ ਰਹੀ ਘਰ ਸਾਰਿਆਂ ਦਾ। ਮੇਰਾ ਨਾ ਕੋਈ ਘਰ ਹੋਇਆ, ਮੈਂ ਮਾਏ ਜੋੜਦੀ ਰਹੀ ਘਰ ਸਾਰਿਆਂ ਦਾ।